ਪਹਿਲਾਂ ਵਿਆਹ ਵਿੱਚ ਵਾਰੇ ਮੀਂਹ ਵਾਂਗ ਨੋਟ, ਪਿੱਛੋਂ ਚੱਕਣ ਲੱਗੇ ਲੜ ਪਏ ਆਪਸ ਵਿੱਚ ਬਰਾਤੀ, ਕੱਲੇ ਕੱਲੇ ਨੇ ਭਰ ਲਈਆਂ ਜੇਬਾਂ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਰਿਸ਼ਤੇਦਾਰਾਂ ਤੇ ਯਾਰਾਂ ਦੋਸਤਾਂ ਵੱਲੋਂ ਨਵੀਂ ਵਿਆਹੀ ਜੋੜੀ ਜਾਂ ਇੱਕ ਦੂਜੇ ਦੇ ਉੱਪਰੋਂ ਪੈਸੇ ਵਾਰ ਕੇ ਸੁੱਟੇ ਜਾਂਦੇ ਨੇ, ਪਰ ਹੁਣ ਇੱਕ ਪੈਸੇ ਵਾਰਨ ਦੀ ਵੱਖਰੀ ਹੀ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੁਝ ਨੌਜਵਾਨ ਮੀਂਹ ਵਾਂਗ ਨੋਟ ਵਾਰ ਰਹੇ ਨੇ ਅਤੇ ਥੱਲੇ ਫਰਸ਼ ਤੇ ਚਾਰੇ ਪਾਸੇ ਨੋਟ ਹੀ ਨੋਟ ਦਿਖਾਈ ਦੇ ਰਹੇ ਨੇ। ਇੰਨੇ ਜ਼ਿਆਦਾ ਨੋਟ ਡਿੱਗਦੇ ਦੇਖ ਕੇ ਬਰਾਤੀਆਂ ਵਿੱਚ ਉਹਨਾਂ ਨੂੰ ਚੱਕਣ ਲਈ ਹਾਹਾਕਾਰ ਮਚ ਜਾਂਦੀ ਏ। ਹਰ ਕੋਈ ਇੱਕ ਦੂਜੇ ਦੇ ਮੂਹਰੇ ਹੋ ਕੇ ਨੋਟ ਚੱਕਣ ਲੱਗ ਜਾਂਦਾ ਏ ਅਤੇ ਸਾਰੇ ਹੀ ਆਪਣੀਆਂ ਜੇਬਾਂ ਭਰ ਲੈਂਦੇ ਨੇ, ਜਿਸ ਕਰਕੇ ਡੀਜੇ ਵੀ ਬੰਦ ਕਰਨਾ ਪੈਂਦਾ ਹੈ। ਅਤੇ ਇੱਕ ਵਿਅਕਤੀ ਕਹਿੰਦਾ ਹੈ ਕਿ ਛੇਤੀ ਛੇਤੀ ਚੱਕ ਲਓ, ਓਨਾ ਟਾਈਮ ਡੀਜੇ ਨਹੀਂ ਚੱਲਣਾ ਜਿੰਨਾ ਟਾਈਮ ਸਾਰੇ ਨੋਟ ਚੱਕੇ ਨਹੀਂ ਜਾਂਦੇ।
ਉਹ ਸਾਰੇ ਵੀਰ ਮੇਰੇ ਸੁਣ ਲਓ, ਜਿੰਨਾ ਚਿਰ ਚੁੱਕੇ ਨਹੀਂ ਜਾਂਦੇ ਓਨਾ ਚਿਰ ਗਾਣਾ ਨਹੀਂ ਹਾਲੇ ਚੱਲਣਾ। ਇਹਨਾਂ ਚੁੱਕ ਲੈਣਗੇ, ਫਿਰ ਚੱਲਣਾ ਗਾਣਾ ਅੱਗੇ।
ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜੇਕਰ ਕੋਈ ਗਰੀਬ ਜਾਂ ਲੋੜਵੰਦ 100 ਰੁਪਇਆ ਵੀ ਮੰਗ ਲਵੇ ਤਾਂ ਉਸ ਨੂੰ ਦੇਣ ਲਈ 10 ਰੁਪਏ ਵੀ ਨਹੀਂ ਹੁੰਦੇ, ਪਰ ਇਸ ਤਰ੍ਹਾਂ ਪੈਲਸਾਂ ਵਿੱਚ ਉਡਾਉਣ ਲਈ ਹਜ਼ਾਰਾਂ ਰੁਪਇਆ ਖਰਾਬ ਕਰ ਦਿੱਤਾ ਜਾਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।